ਡਰ ਲੱਗ ਰਿਹਾ। ਲੋ ਜੀ, ਵੇਲੇ ਆ ਗਏ ਮੇਲੇ।
ਚੱਲ ਮੇਲੇ ਨੂੰ ਚੱਲੀਏ।
Good morning guys, welcome back to our channel Vehle Youtuber. Guys, ਆਪਣਾ ਬੁਖਾਰ ਹੋ ਗਿਆ ਸੀ ਠੀਕ, ਬਿਲਕੁਲ ਹੋ ਗਿਆ ਆਪਾਂ ਘੋੜੇ ਵਰਗੇ। ਡਾਕਟਰ ਦਰੇਸ਼ ਨੇ ਇੱਕ ਟੀਕੇ ਨਾਲ ਹੀ ਆਪਾਂ ਨੂੰ ਕਰਤਾ ਓਕੇ ਦੀ ਰਿਪੋਰਟ। ਤੇ ਗਾਇਸ, ਅੱਜ ਚੱਲੇ ਆਪਾਂ ਮੇਲੇ। ਅੱਜ ਵੀਰੇ ਮੇਲੇ ਤੇ ਜਾ ਰਹੇ ਆ, ਘੁੰਮਣ ਫਿਰਾਂਗੇ, ਝੂਟੇ ਲਾਵਾਂਗੇ, ਤੁਹਾਨੂੰ ਦਿਖਾਵਾਂਗੇ। ਤੇ ਮੇਲੇ ਤੇ ਜਾਣ ਤੋਂ ਪਹਿਲਾਂ ਕਰਾਣੀ ਪਊਗੀ ਆਪਾਂ ਨੂੰ ਦਾੜ੍ਹੀ, ਕਿਉਂਕਿ ਦਾੜ੍ਹੀ ਬਹੁਤ ਵੱਡੀ ਵੱਡੀ ਹੋ ਗਈ। ਤੋ ਗਾਇਸ, ਹੁਣ ਚੱਲਦੇ ਆਂ ਦਾੜ੍ਹੀ ਕਟਾਉਣ, ਉਸ ਤੋਂ ਬਾਅਦ ਫਿਰ ਲੈ ਕੇ ਚੱਲਦੇ ਆਂ ਤੁਹਾਨੂੰ ਮੇਲੇ। ਚਲੋ।
ਬੇਬੇ, ਕੰਮ ਮੈਂ ਕਰਤੇ ਸਾਰੇ ਤੇ ਹੁਣ ਚੱਲਿਆ ਮੇਲੇ। ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ।
ਲੋ ਜੀ, ਵੇਲੇ ਆ ਗਏ ਮੇਲੇ। ਮੇਲੇ ਆ ਗਏ ਸੀ ਵੀਰੇ ਆਪਾਂ। ਮੇਲੇ ਕਿਹੜੇ ਆ ਗਏ ਸੀ? ਨਵਾਦਿਆਂ ਦੇ। ਐਂਟਰੀ ਕਰੀ ਹੈ ਬਾਈ ਹੁਣ ਤਾਂ ਹਜੇ। ਪਹਿਲਾਂ ਆਪਾਂ ਟੇਕਾਂਗੇ ਮੱਥਾ, ਉਸ ਤੋਂ ਬਾਅਦ ਆਪਾਂ ਲਵਾਂਗੇ ਝੂਲੇ, ਤੁਹਾਨੂੰ ਦਿਖਾਉਂਦੇ ਆ ਸਾਰਾ ਮੇਲਾ। ਦੇਖੋ ਵੀਰੇ, ਚੰਡੋਲ ਉਹ ਲੱਗ ਰਹੇ ਨੇਗੇ, ਉਹਦੇ ਤੇ ਲਵਾਂਗੇ ਸਭ ਤੋਂ ਵੱਡੇ ਵਾਲੇ ਤੇ। ਇਹ ਲਾਸਟ ਦਿਨ ਅੱਜ ਮੇਲੇ ਦਾ ਬਾਈ, ਇਸ ਤੋਂ ਬਾਅਦ ਮੇਲਾ ਖਤਮ ਹੋ ਜਾਊਗਾ। ਹੁਣ ਵੀਰੇ ਜੀ ਪਹਿਲਾਂ ਟੇਕਦੇ ਆਪਾਂ ਮੱਥਾ, ਉਸ ਤੋਂ ਬਾਅਦ ਚੱਲਦੇ ਆਂਗੇ। ਲੋ ਗਾਇਸ, ਜਦ ਟੇਕਦੇ ਹਾਂ ਹੁਣ ਮੱਥਾ। ਆਏ ਬਾਬਾ ਜੀ ਦਾ ਦਰਬਾਰ, ਐਂਟਰੀ ਗੇਟ। ਭੀੜ ਘਟ ਗਈ ਵੀਰੇ ਪਹਿਲਾਂ ਨਾਲੋਂ, ਕਿਉਂਕਿ ਲਾਸਟ ਦਿਨ ਹੈ, ਲਾਸਟ ਦਿਨ ਕਰਕੇ ਨਾ ਭੀੜ ਘੱਟ ਹੈ। ਤਾਂ ਯਾਨੀ ਕਿ ਛੇਤੀ ਮੱਥਾ ਟੇਕ ਜੂਗਾ 5-7 ਮਿੰਟ 'ਚ। ਲੋ ਗਾਇਸ, ਹੁਣ ਜਾਵਾਂਗੇ ਆਪਾਂ ਚੰਡੋਲ ਲੈਣ। ਇਹਦਾ ਨਜ਼ਾਰਾ ਬਹੁਤ ਵੱਖਰਾ ਹੀ ਹੋਊਗਾ ਯਾਰ। ਵੇਲੇ ਪਹੁੰਚ ਗਏ ਨੇ ਮੇਲੇ, ਮੇਲੇ ਚ ਲੈਂਦੇ ਆ ਨਜ਼ਾਰੇ। ਨਾਲ ਸਾਡਾ ਖੁਸ਼ੀ ਹੈ, ਮਾਸੀ ਦਾ ਮੁੰਡਾ। ਲੋ ਗਾਇਸ, ਹੁਣ ਲੈਣ ਲੱਗਿਆ ਟਿਕਟਾਂ ਆਪਾਂ। ਬਾਈ ਬਹੁਤ ਖੁਸ਼ ਹੋ ਰਿਹਾ। ਤਿੰਨ ਟਿਕਟਾਂ ਲੈ ਲਈਆਂ ਵੀਰੇ। ਲਾਲਾ ਸਾਡਾ ਜਾਂਦਾ ਨਹੀਂ, ਨਾਲ ਜਾਊ ਖੁਸ਼ੀ ਤੇ ਮਨਿੰਦਰ। ਤੇ ਜਾਵਾਂਗੇ ਵੇਲੇ। ਰੈਡੀ ਹੈ, ਤਿਆਰ ਹੈ।
ਲੈ ਵੀਰੇ। ਲੋ ਜੀ, ਚੱਲੇ ਆ ਆਪਾਂ ਝੂਟੇ ਲੈਣ, ਪਹੁੰਚ ਗਏ ਅਸੀਂ ਉੱਪਰ। ਲੋ ਜੀ, ਚੱਲ ਪਿਆ ਚੰਡੋਲ, ਚੱਲ ਪਿਆ। ਖੁਸ਼ੀ ਓਏ। ਮਨਿੰਦਰ ਨੂੰ ਡਰ ਲੱਗ ਰਿਹਾ। ਡਰ ਲੱਗ ਰਿਹਾ। ਫੜ ਕੇ ਰੱਖ, ਫੜ ਕੇ ਰੱਖ। ਪਿੱਛੇ ਨੂੰ ਹੋ ਜਾ। ਨਾ, ਨਾ, ਪਿੱਛੇ ਨੂੰ, ਪਿੱਛੇ ਨੂੰ ਹੋ ਕੇ ਬੈਠ ਜਾ। ਡਰ ਲੱਗ ਰਿਹਾ। ਪਿੱਛੇ ਨੂੰ ਢਾਲ ਵਾਲਾ, ਇਹਨੂੰ ਫੜ ਲੈ, ਐ ਫੜ ਲੈ। ਡਰ ਲੱਗ ਰਿਹਾ? ਹੋਰ। ਓਏ ਕੰਧ ਨਾਲ ਜਮੀ ਲੱਗ ਕੇ ਬੈਠ ਜਾ, ਅੱਖਾਂ ਮੀਚ ਲੈ। ਅੱਖਾਂ ਮੀਚ ਲੈ। ਅੱਖਾਂ ਮੀਚ ਲੈ।
ਉੱਪਰ ਨੂੰ ਥੱਲੇ ਨੂੰ ਹੋਣਾ।
ਇਹ ਵੀ ਕੁਝ ਨਹੀਂ ਹੁੰਦਾ। ਅੱਖ ਕਰ ਰਿਹਾ ਹੈ।
ਹੋਰ ਡਰ ਲੱਗਦਾ ਮੈਨੂੰ ਤਾਂ।
ਡਰ ਲੱਗ ਰਿਹਾ। ਮਨਿੰਦਰ ਕਹਿੰਦਾ ਡਰ ਲੱਗ ਰਿਹਾ। ਓਏ! ਤੇਰੇ ਨਾਲ ਮੇਲ ਮੇਲੇ ਜਿਹਾ ਮੁਟਿਆਰ ਦਾ, ਦਿਖਾ ਦੀਂ ਚੰਨਾ ਮੈਨੂੰ ਹਾਏ ਵੇ ਮੇਲਾ ਤੂੰ ਛਪਾਰ ਦਾ। ਮੱਥਾ ਦਰਬਾਰ ਸਾਹਿਬ ਟੇਕਣਾ ਜ਼ਰੂਰ, ਸੁਣਿਓ ਹਜ਼ੂਰ, ਸੁਣਿਓ ਹਜ਼ੂਰ, ਪਰਲੇ ਪੰਜਾਬ ਵਾਲੀ ਪੁੱਛੇ ਮੈਨੂੰ, ਬਾਘੇ ਤੋਂ ਪਿੰਡ ਤੁਹਾਡਾ ਕਿੰਨਾ ਕੁ ਹੈ ਦੂਰ। ਹਾਂਜੀ ਵੀਰੇ, ਸਾਰੇ ਤੋਂ ਉੱਪਰ ਖੜੇ ਆ ਆਪਾਂ। ਉਹ ਹੈ ਗੁੱਗਾ ਜੀ ਦੀ ਮਾੜੀ। ਇੱਥੇ ਵੀਰੇ ਮੇਲਾ ਭਰਦਾ ਨਮਾਦੇ ਦਾ 3 ਤੋਂ 4 ਦਿਨ, ਬਹੁਤ ਤਕੜਾ ਮੇਲਾ ਭਰਦਾ ਛਪਾਰ ਵਰਗਾ। ਸਿਖਰ ਤੇ ਖੜਿਆ, ਨਜ਼ਾਰਾ ਦੇਖੋ ਵੀਰੇ, ਮੇਲਾ ਹੀ ਮੇਲਾ, ਮੇਲਾ ਹੀ ਮੇਲਾ। ਸਾਡਾ ਮਨਿੰਦਰ ਡਰ ਗਿਆ ਸੀ, ਚੀਕਾਂ ਮਾਰਨ ਲੱਗ ਗਿਆ ਸੀ ਕਿ ਬਾਈ ਦੁਬਾਰੋਂ ਅਸੀਂ ਫੇਰ ਬਹਿ ਗਏ, ਯਾਨੀ ਕਿ ਫ੍ਰੀ 'ਚ ਹੀ ਬਹਿ ਗਏ, ਪਿੱਛੋਂ ਨੂੰ ਮੁੜ ਕੇ ਆ ਗਏ, ਫੇਰ ਬਹਿ ਗਏ। ਅਰ ਮਨਿੰਦਰ ਬੈਠਾ, ਮਨਿੰਦਰ ਹੁਣ ਫੇਰ ਡਰੂ।
ਏ ਆ।
ਏ ਹਾਂ, ਏ ਹਾਂ, ਏ ਹਾਂ।
ਮਨਿੰਦਰ ਨਾਲ ਡਰ ਗਿਆ ਸੀ, ਮਨਿੰਦਰ ਵਾਸਤੇ ਆ ਝੂਟਾ ਹੈ। ਹੁਣ ਮਨਿੰਦਰ ਜੀ ਤੇ ਝੂਟਾ ਲਊਗਾ। ਚੱਲ ਵੀ ਇਹ ਤੇ ਘੋੜੇ ਤੇ ਬੈਠਣਾ। ਲੋ ਜੀ, ਮਨਿੰਦਰ ਨੂੰ ਕਿਸ਼ਤੀ 'ਚ ਲੈ ਕੇ ਜਾ ਰਹੇ ਹਾਂ ਆਪਾਂ। ਮਨਿੰਦਰ ਕਹਿੰਦਾ ਮੈਂ ਕਿਸ਼ਤੀ ਨਹੀਂ ਦਿੰਦਾ ਮੈਂ। ਚਲੇ ਚਲੋ, ਚਲੇ ਚਲੋ ਮਨਿੰਦਰ ਜੀ, ਚਲੋ। ਚੱਲ ਚੱਲ। ਲੋ ਜੀ, ਕਿਸ਼ਤੀ 'ਚ ਵੀ ਚੜ ਗਏ ਆਪਾਂ।
ਭਾਈ ਪਾੜਤੀ ਹੁਣ ਮੈਂ ਉੱਪਰ ਚੜ ਜਾ।
ਠੀਕ ਹੈ ਜੀ, ਫਟਾ ਟਿਕਟਾਂ ਪਾੜਤੀਆਂ।
ਹਾਂ, ਟਿਕਟ।
ਤੂੰ ਕਿੱਥੇ ਬੈਠਾ? ਵਿਚਾਲੇ ਹੀ? ਅਸੀਂ ਤਾਂ ਉੱਪਰ।
ਉੱਪਰ ਬੈਠਾਂਗਾ ਆਪਾਂ ਤਾਂ।
ਪਰ ਮਨਿੰਦਰ ਤਾਂ ਕਹਿੰਦਾ ਵਿਚਾਲੇ ਬੈਠਾ ਏ। ਹੈ ਓਏ।
ਮੈਨੂੰ ਆਪਾਂ ਨਾਲ ਬਿਠਾ ਲੈ, ਟੈਨਸ਼ਨ ਲਓ ਹਨਾ ਬਣੀ ਬਈ।
ਸਾਡਾ ਵਲੋਗ ਤਾਂ ਹੀ ਹਿੱਟ ਕਰਾਊਗਾ ਹੈਗਾ।
ਇਹੀ ਹਿੱਟ ਵੀ ਕਰਾਊਗਾ ਹਨਾ ਬਣੀ।
ਵੀ ਸਾਡਾ ਵਲੋਗ ਨਾ ਮਨਿੰਦਰ ਨੇ ਹਿੱਟ ਕਰਾਣਾ, ਕਿਉਂਕਿ ਮਨਿੰਦਰ ਇਹਦੇ 'ਚ ਡਰ ਰਿਹਾ ਪੂਰਾ।
ਐ ਐ ਕਰੋ, ਇੱਧਰ ਐ ਕਰੋ।
ਚਲੇ ਵੇਲੇ ਤਾਂ ਹੀ ਬਚਦੇ ਆਪਾਂ। ਵੇਲੇ ਆ ਗਏ ਮੇਲੇ। ਲੋ ਬਾਈ, ਕਿਸ਼ਤੀ ਵਾਲੇ ਝੂਲੇ ਤੇ ਵੀ ਆਪਾਂ ਬੈਠ ਗਏ ਸੀ। ਨਾਲ ਬੈਠਾ ਮਨਿੰਦਰ। ਮਨਿੰਦਰ ਬਹੁਤ ਡਰੂਗਾ, ਇਹਦੀ ਵੀਡੀਓ ਬਹੁਤ ਫਨੀ ਹੋਣ ਜਾ ਰਹੀ ਹੈ। ਨਾਲ ਬਾਈ ਖੁਸ਼ੀ ਹੈ। ਬਸ ਬੈਠਣ ਲੱਗੇ ਨੇ ਸਾਰੇ। ਉਹ ਖਤਰੋਂ ਕੇ ਖਿਲਾੜੀ ਖੜੇ ਨੇ ਉੱਪਰ ਬਾਈ। ਬਾਈ, ਇਹ ਝੂਲਾ ਨਾ ਡਰ ਤਾਂ ਮੈਨੂੰ ਵੀ ਲੱਗਣ ਲੱਗ ਗਿਆ ਸੀ।
ਉਹ ਸੰਭਲ ਗਏ, ਸੰਭਲ ਗਏ ਪਰ।
ਸੰਭਲ ਗਏ, ਪਰ ਪਹਿਲਾਂ ਪਹਿਲਾਂ ਲੱਗਿਆ, ਫਿਰ ਮੁੜ ਕੇ।
ਮੈਂ ਤਾਂ ਜਮੀ ਡਰਿਆ ਬਈ।
ਹਾਂਜੀ ਗਾਇਸ, ਹੁਣ ਚੱਲੇ ਆਪਾਂ ਘੋਲ ਦੇਖਣ, ਯਾਨੀ ਕਿ ਕੁਸ਼ਤੀ ਹੋਊਗੀ ਹੁੰਦੀ ਆ ਔਰ ਉਹ ਵੀ ਦੇਖਣ ਚੱਲ ਰਹੇ ਆ। ਤੇ ਗਾਇਸ, ਉਹ ਹੋ ਰਹੀ ਹੈ ਘੋਲ, ਆਪਾਂ ਦੇਖਣ ਚੱਲੇ ਹਾਂ ਹੁਣ ਘੋਲ। ਨਵਾਦਿਆਂ ਦੇ ਮੇਲੇ ਦੀ ਨਾ ਘੋਲ ਬਹੁਤ ਮਸ਼ਹੂਰ ਹੈਗੀ।
ਸਾਡੀਆਂ ਭੈਣਾਂ ਦੀ ਹੋਣ ਜਾ ਰਹੀ ਹੈ। ਵੀਰਾਂ ਦੀ ਇਹ ਧਰਤੀ ਹੈ ਮੇਰੇ ਵੀਰੋ। ਅੱਜ ਕੁਸ਼ਤੀ ਦੰਗਲ ਪਿੰਡ ਨਦਾਮਾ ਦੇ ਵਿੱਚ ਕਰਵਾਇਆ ਜਾ ਰਿਹਾ ਹੈ ਤੇ ਬਹੁਤ ਵੱਡਾ ਕਹਿੰਦੇ ਧੰਨਵਾਦ ਹੈ। ਲਓ ਸਾਹਮਣੇ ਟੱਕਰ ਕਹਿੰਦੇ ਵੇਖਣ ਵਾਲੀ ਹੈ। ਸਾਡੀਆਂ ਪੰਜਾਬ ਦੀਆਂ ਬੱਚੀਆਂ, ਪੰਜਾਬ ਦੀਆਂ ਧੀਆਂ ਦੀ ਕੁਸ਼ਤੀ ਕਹਿੰਦੇ ਕਰਵਾਈ ਹੈ। ਸਾਰੇ ਪੰਚਾਇਤ ਦਾ, ਸਾਰੇ ਲੋਕ ਪਜਾਉਂਦੇ ਐ, ਦਸਾਂ ਨਹੁੰਆਂ ਦੀ ਕਿਰਤ ਕਮਾਈ ਖੇਡਾਂ ਉੱਤੇ ਲਾਉਂਦੇ ਐ।
ਜਾਨ ਵਾਲੀ ਆ ਪੂਰੀ।
ਖਰੇ ਖੋਟੇ ਦੀ ਪਰਖ ਇਹਨਾਂ ਨੂੰ ਕਰਦੇ ਗੱਲ ਟਣਕਾ ਕੇ। ਰਾਜੇ ਖੇਲੇ ਸੱਚੇ ਸੱਜਣ, ਮਿਲਦੇ ਜੱਫੀਆਂ ਪਾ ਕੇ। ਰਾਜੇ ਖੇਲੇ ਸੱਚੇ ਸੱਜਣ, ਮਿਲਦੇ ਜੱਫੀਆਂ ਪਾ ਕੇ। ਹੁਸਨ ਨਦਾਮਪੁਰ ਜੀ ਤੇ ਨਾਲ ਸੁਖਚੈਨ ਪਾਤੜਾਂ ਜੀ, ਇਹ ਦੋਨੇ ਭਲਵਾਨ ਜਿਹੜੇ ਅਖਾੜੇ 'ਚ ਆ ਜਾਣ। ਦੋਨੇ ਭਲਵਾਨਾਂ ਨੂੰ ਸਾਡੀ ਬੇਨਤੀ ਹੈ, ਸਾਰੇ ਪ੍ਰਸ਼ਾਸਨ ਦਾ।
ਕਹਿਣਾ ਨਹੀਂ ਗਿਆ ਕੱਖ ਵੀ ਉਹਦਾ ਜਵਾਕ ਦਾ। ਬਹੁਤ ਜ਼ਿਆਦਾ ਵੀਰੇ ਉਰੇ ਭੀੜ ਹੁੰਦੀ ਹੈਗੀ, 3 ਦਿਨ ਇਹ ਮੇਲਾ ਭਰਦਾ। ਆਲੇ ਦੁਆਲੇ ਯਾਨੀ ਭਵਾਨੀਗੜ੍ਹ, ਨਜ਼ਾਮਪੁਰ, ਪਟਿਆਲਾ, ਸੰਗਰੂਰ ਜ਼ਿਲ੍ਹੇ ਦੇ ਸਾਰੇ ਲੋਕ ਉਰੇ ਆਉਂਦੇ ਨੇਗੇ। ਜਿਹੜਾ ਹੈ ਨਾ ਘਿਓਰ ਬਹੁਤ ਜ਼ਿਆਦਾ ਮਸ਼ਹੂਰ ਹੈ ਬਾਈ ਯਾਰ ਇਹਦੇ ਮੇਲੇ ਦਾ, ਨਵਾਦਿਆਂ ਦੇ ਮੇਲੇ ਦਾ ਬਹੁਤ ਜ਼ਿਆਦਾ ਮਸ਼ਹੂਰ ਹੈਗਾ ਇਹ। ਆਹ ਬਹੁਤ ਵਧੀਆ ਰਗੜਾ ਹੁੰਦਾ ਬਾਬਾ ਜੀ ਦਾ, ਪਿਛਲੇ ਸਾਲ ਵੀ ਮੈਂ ਪੀਤਾ ਸੀਗਾ। ਲੋ ਖੁਸ਼ੀ ਜੀ, ਹੁਣ ਪੀਣ ਲੱਗਿਆ ਵੀਰੇ ਅਸੀਂ। ਝੂਟੇ ਝਾਟੇ ਖਾਸੇ ਲੈ ਲਏ ਸੀ, ਸਾਰਾ ਕੁਝ ਲੈ ਲਿਆ ਸੀ, ਹੁਣ ਪੀਣ ਲੱਗਿਆ ਮਿਲਕ ਬਦਾਮ। ਮਾਸਟਰ ਸਾਡਾ ਸਾਨੂੰ ਮਿਲਕ ਬਦਾਮ ਪਿਲਾ ਰਿਹਾ ਆ। ਬਾਈਆਂ ਦਾ ਬਹੁਤ ਵਧੀਆ ਹੁੰਦਾ ਯਾਰ। ਲੋ ਵੀਰੇ, ਸਵੇਰ ਦੇ ਮੇਲਾ ਘੁੰਮਦੇ ਨੂੰ ਕਾਫੀ ਟਾਈਮ ਹੋ ਗਿਆ ਸਾਨੂੰ, 11 ਵਜੇ ਘੁੰਮਣ ਲੱਗੇ ਸੀ, ਯਾਨੀ ਕਿ ਹੁਣ ਵੱਜ ਗਏ 5। ਤਾਂ ਵੀਰੇ ਹੁਣ ਘਰ ਨੂੰ ਚਾਲੇ ਪਾਣ ਲੱਗੇ ਆ। ਬਹੁਤ ਵਧੀਆ ਸ਼ਾਪਿੰਗ ਵੀ ਕਰ ਲਈ ਬਾਈ, ਖਿਡੌਣੇ ਵੀ ਲੈ ਲਏ ਤੇ ਝੂਟੇ ਵੀ ਲੈ ਲਏ। ਬਹੁਤ ਵਧੀਆ ਐਕਸਪੀਰੀਅੰਸ ਰਿਹਾ ਆਪਣਾ। ਤਾਂ ਮਨੀ ਦਾ ਐਕਸਪੀਰੀਅੰਸ ਬਹੁਤ ਘੈਂਟ ਰਿਹਾ। ਤੇ ਹੁਣ ਵੀਰੇ ਚੱਲੇ ਆ, ਬਾਏ ਬਾਏ ਕਹਿ ਦੋ ਮੇਲੇ ਨੂੰ। ਵੇਲਿਆਂ ਨੇ ਦੇਖ ਲਏ ਮੇਲੇ ਤੇ ਹੁਣ ਚੱਲੇ ਘਰਾਂ ਨੂੰ। ਹਾਂਜੀ ਗਾਇਸ, ਫਾਈਨਲੀ ਆ ਗਏ ਸੀ ਘਰੇ। ਅੱਜ ਤੁਹਾਨੂੰ ਦੇਖਿਆ ਹੀ ਹੋਊਗਾ, ਵੇਲੇ ਗਏ ਸੀ ਮੇਲੇ। ਵੀਰੇ ਮੇਲੇ 'ਚ ਬਹੁਤ ਫਨ ਕੀਤਾ, ਇੰਜੋਏ ਕੀਤਾ। I hope ਤੁਹਾਨੂੰ ਸਾਡਾ ਮੇਲੇ ਵਾਲਾ ਵਲੌਗ ਪਸੰਦ ਆਇਆ ਹੋਊਗਾ। ਤੇ ਗਾਇਸ, ਹੁਣ ਜਾਣਾ ਹੈ ਮੈਨੇ ਬਾਲ ਕਟਾਉਣ, ਕਿਉਂਕਿ ਸਵੇਰ ਮੈਂ ਕਟਾਉਣ ਗਿਆ ਸੀ ਇਕੱਲੀ ਦਾੜ੍ਹੀ, ਕਿਉਂਕਿ ਟਾਈਮ ਦੀ ਬਹੁਤ ਸ਼ਾਰਟੇਜ ਸੀ, ਮੈਨੇ ਜਾਣਾ ਸੀ ਮੇਲੇ, ਤਾਂ ਕਰਕੇ ਸਵੇਰ ਬਾਲ ਕਟਾ ਨਹੀਂ ਪਾਇਆ। ਤਾਂ ਹੁਣ ਚੱਲਦੇ ਆਪਾਂ ਬਾਲ ਕਟਾਉਣ। ਠੀਕ ਹੈ ਵੀਰੇ, ਅੱਜ ਦਾ ਵਲੌਗ ਕਰਦੇ ਹਾਂ ਆਪਾਂ ਇੱਥੇ ਹੀ ਐਂਡ। ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ 'ਚ। Vehle Youtuber.
ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ।